ਇਹ ਬਾਈ ਜੋਤ ਦਾ ਘਰ, ਸਾਹਮਣੇ ਗੁਰਦੁਆਰਾ ਸਾਹਿਬ ਬਾਈ, ਨਿਸ਼ਾਨ ਝੂਲਦੇ ਗੁਰੂ ਸਾਹਿਬ ਦੇ। ਤੇ ਜੋਤ ਇਹ ਵੀ ਬੜਾ ਮਤਲਬ ਇੱਕ ਜਦੋਂ ਕਬੂਤਰਬਾਜੀ ਬਾਈ ਕਰਦੇ ਹੋਗੇ, ਗੁਰੂ ਘਰ ਸਾਹਮਣੇ ਮੱਥੇ ਲੱਗਦਾ ਹਨਾ, ਤੇ ਸ਼ਾਂਤੀ ਆ ਜਾਂਦੀ ਹੈ ਕਈ ਵਾਰ ਹਨਾ।
ਇਹਦਾ ਬਹੁਤ ਬਿਲਕੁਲ ਬਿਲਕੁਲ। ਉਹ ਛੇਵੇਂ ਪਾਤਸ਼ਾਹੀ ਦਾ ਗੁਰੂ ਘਰ ਸਾਹਮਣੇ ਹੈ ਜੀ, ਉਹ ਉਹਦੇ ਸਾਹਮਣੇ ਵਿੱਚ ਦੀਂਦਾ ਸਪੈਦੇ, ਉਹ ਉਹਦੇ ਵਿੱਚ ਦੋ ਨਿਸ਼ਾਨ ਸਾਹਿਬ ਦੀਂਦੇ ਆ ਜੀ ਉਹ ਸਾਹਮਣੇ, ਉਹ ਵਿੱਚ ਦੀ ਦੀਂਦੇ ਆ ਜੀ।
ਕਿੱਥੇ ਬਾਈ? ਉਹ ਜਿਹੜਾ ਮਤਲਬ ਕੋਠੀ ਦੇ ਮੈਨੂੰ ਹਜੇ ਵੀ ਨਹੀਂ ਦਿਸੇ ਵੀਰੇ।
ਸਾਡੇ ਹੁਣ ਰੋਜ਼ ਨਿਗਾਹ ਪੈਂਦੀ ਹੈ ਨਾ, ਉਹ ਵਿੱਚ ਦੀ ਗੌਰਮੈਂਟ ਦੀਂਦਾ ਨਿਸ਼ਾਨ ਸਾਹਿਬ ਦੋ ਸਾਹਮਣੇ ਖੜੇ ਆ ਜੀ।
ਉਹ ਸਾਹਮਣੇ ਜਿਹੜੀ ਉਹ ਬਿਲਡਿੰਗ ਆ,
ਨਹੀਂ ਨਹੀਂ, ਆਹ ਟਾਵਰ ਦੇ ਇੱਧਰਲੇ ਪਾਸੇ ਉਹ ਸਾਹਮਣੇ ਦੀਂਦੇ ਸਪੈਦੇ ਵਿੱਚ ਦੀ।
ਉਹ ਜਿਹੜਾ ਵੱਡੇ ਵਾਲਾ ਟਾਵਰ ਆ ਉੱਚਾ?
ਹਾਂਜੀ, ਉਹਦੇ ਨਾਲ ਉਹਦੇ ਨਿਸ਼ਾਨ ਸਾਹਿਬ ਇੱਧਰ ਸਪੈਦੇ ਜੀ ਇਕੱਠੇ, ਉਹਦੇ ਵਿੱਚ ਦੋ ਨਿਸ਼ਾਨ ਸਾਹਿਬ ਛੇਵੇਂ ਪਾਤਸ਼ਾਹੀ ਦੇ ਖੜੇ ਆ ਜੀ।
ਹਾਂ ਹਾਂ ਹਾਂ, ਓਕੇ ਠੀਕ ਹੈ, ਮੇਰੀ ਨਿਗਾਹ ਘੱਟ ਹੋ ਗਈ ਯਾਰ ਬਾਈ ਹਨਾ।
ਅੱਛਾ ਜੀ,
ਤੇ ਇਹ ਬਾਈ ਜੋਤ ਦਾ ਸੈਟਅਪ ਜੀ, ਤੀਸਰੀ ਮੰਜ਼ਿਲ ਇਹ ਜੋਤ,
ਇਹ ਦੂਜੀ ਤੀਜੀ ਤੇ ਖੁੱਡੇ ਪਾਏ ਆ ਜੀ।
ਤੀਸਰੀ ਦੇ ਉੱਤੇ ਪਾਏ ਹਨਾ, ਦੂਜੀ ਦੇ ਉੱਪਰ ਵੀ ਹੈ ਤੇ ਤੀਸਰੀ ਦੇ ਉੱਪਰ ਵੀ ਹੈ ਨਾ।
ਹਾਂ ਹਾਂਜੀ ਹਾਂਜੀ ਬਾਈ।
ਤੇ ਇਹ ਬਾਈ ਹੁਣਾਂ ਦਾ ਸੈਟਅਪ, ਇਹ ਟੈਂਕੀ ਦੇ ਥੱਲੇ ਵੀ ਜੁਗਾੜ ਲਾ ਲਿਆ।
ਨਹੀਂ ਨਹੀਂ, ਇਹ ਤਾਂ ਬਾਈ ਟਰੇਆਂ ਟਰੂਆਂ ਰੱਖਣ ਨੂੰ ਹੀ ਆ, ਕਬੂਤਰਾਂ ਦਾ ਬਸ ਇਹੀ ਆ।
ਮੈਨੂੰ ਨਹੀਂ ਲੱਗਦਾ ਟਰੇ ਆ, ਕੋਈ ਨਾ ਕੋਈ ਇੱਕ ਅੱਧੀ ਜੋੜੀ ਬੰਦਾ ਵਾੜ ਹੀ ਲੈਂਦਾ ਜੋ ਕਿਤੇ ਲੋੜ ਪੈਂਦੇ ਵਾੜੇ ਬੜੇ ਕਿ ਨਹੀਂ ਵਾੜੇ ਸੀ।
ਨਹੀਂ ਨਹੀਂ, ਹੁਣ ਤਾਂ ਨਹੀਂ, ਪਹਿਲੋਂ ਬਾੜ ਲੈਂਦੇ ਸੀ ਜੀ, ਬਾੜ ਲੈਂਦੇ, ਸਹੀ ਗੱਲ ਹੈ।
ਕਬੂਤਰਬਾਜ਼ ਜਮਾਂ ਨਹੀਂ ਰਾਜਦਾ ਹਨਾ, ਜਿੱਥੋਂ ਅੱਛਾ ਜਿੱਥੋਂ ਜੇ ਥਾਂ ਮਿਲਦੀ ਨਾ ਉੱਥੇ ਜਗ੍ਹਾ ਜੀ ਬਣਾ ਲੈਂਦਾ ਥੋੜੀ ਜਿਹੀ ਹਨਾ, ਖੁੱਡੇ ਪੂਰੇ ਨਹੀਂ ਹੁੰਦੇ ਹਨਾ।
ਨਹੀਂ, ਖੁੱਡਿਆਂ ਦਾ ਖੁੱਡੇ ਨਹੀਂ ਪੂਰੇ ਹੁੰਦੇ ਜੀ। ਹਾਂਜੀ ਹਾਂਜੀ,
ਸੋ ਇਹ ਮਤਲਬ ਜਿਹੜੇ ਇੱਥੇ ਫਿਰ ਬਾਈ ਜ਼ਿਆਦਾ ਜਿਹੜੇ ਉਡਾਉਣ ਵਾਲੇ ਜਿਹੜੇ ਕੀ ਆਉਣੇ।
ਇੱਥੇ ਸਿਰਫ ਉੱਡਣ ਵਾਲੇ ਕਬੂਤਰ ਆਉਂਦੇ, ਹੁਣ ਵਿਹਲੇ ਕਰਤੇ ਜੀ, ਬਸ ਹੁਣ ਸੀਜ਼ਨ ਵਿਹਲੇ ਰਹਿਣਗੇ ਖੁੱਡੇ। ਇਹ
ਓਕੇ, ਸੋ ਇਹ ਵਿਹਲੇ ਫਿਰ ਸਾਰੇ ਥੱਲੇ ਕਰਕੇ ਸੈਟਅਪ ਕਰ।
ਇਹ ਇਹਨਾਂ ਨੂੰ ਪੇਂਟ ਪੂੰਟ ਕਰਵਾ ਕੇ ਰੱਖਤੇ, ਜਦੋਂ ਬਾਅਦ ਸੀਜ਼ਨ ਆਊ, ਸੀਜ਼ਨ 'ਚ ਫਿਰ ਇਹਨਾਂ 'ਚ ਛੱਡਾਂ।
ਹਾਂ ਹਾਂ ਜੋ ਇੱਧਰ ਜਾਈ ਮਾੜਾ ਜਿਹਾ ਆਪਾਂ ਦੇਖੀਏ ਥੋੜੇ ਜਿਹਾ ਨਾ ਫੇਸ ਜੇ ਆਪਣੇ ਠੀਕ ਆ ਜਾਣ, ਜਵਾਨ ਆਈ ਬਈ ਇੱਥੇ ਕਿ ਠੀਕ ਆ ਮੈਨੂੰ ਲੱਗਦਾ। ਹਾਂ ਮੇਰਾ ਵੀਰ ਆ ਕੇ ਨਾ ਤੇ ਇੱਥੇ ਫੜ ਕੇ ਮੇਰੀ ਉਹ ਜੋਤ ਦੀ ਵੀਡੀਓ ਤੁਸੀਂ ਕਰਨੀ ਆ ਇੱਥੇ ਕਰਕੇ ਨਾ। ਓਕੇ ਜੋਤ ਵੀਰ, ਤੇ thank you, ਤੁਹਾਡਾ ਵਧੀਆ ਲੱਗਾ ਯਾਰ, ਬਹੁਤ ਜ਼ਿਆਦਾ ਚੰਗਾ ਲੱਗਾ ਹਨਾ।
Thank you ਬਾਈ ਤੁਹਾਡਾ ਸੰਦੀਪ ਬਾਈ।
ਤੇ ਇੱਕ ਮੈਂ ਜ਼ਰੂਰ ਚਾਹੁੰਦਾ ਹਨਾ ਕਿ ਆਪਾਂ ਕਹਿੰਦੇ ਨਾ ਕੋਈ ਆਪਣੇ ਜਿਹੜੀ ਜਿਵੇਂ ਤੁਸੀਂ ਆਪਾਂ ਬਾਈ ਜੀਤੇ ਦਾ ਨਾਮ ਅੱਜ ਸ਼ਾਇਦ ਪਹਿਲੀ ਵਾਰ ਲਿਆ ਹਨਾ, ਤੇ ਜੋਤ ਦਾ ਨਾਮ ਅੱਜ ਪਹਿਲੀ ਵਾਰ ਪਤਾ ਲੱਗਾ, ਜੋਤ ਦਾ ਨਾਮ ਰੱਖਣ ਵਾਲਾ ਕੌਣ ਆ ਬਾਈ ਉਹ ਪਹਿਲੀ ਵਾਰ ਪਤਾ ਲੱਗਾ ਹਨਾ।
ਹਾਂਜੀ, ਪਹਿਲੀ ਵਾਰ ਲਿਆ ਜੀ,
ਕਿੰਨੀਆਂ ਚੀਜ਼ਾਂ ਮਤਲਬ ਹਨਾ, ਕਿੰਨੀਆਂ ਇੰਟਰਵਿਊ ਹੋਈਆਂ, ਕੁਛ ਨਾ ਕੁਛ ਨਵਾਂ ਨਿਕਲਦਾ ਹਰ ਵਾਰੀ ਹਨਾ, ਨਿਕਲਣਾ ਚਾਹੀਦਾ।
ਸਹੀ ਗੱਲ ਹੈ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਜੋਤ ਮੈਂ ਚਾਹੂੰਗਾ ਕੁਛ ਕੁ ਜਿਹੜੇ ਹੁੰਦੇ ਆ ਆਪਣੇ ਨੇੜੇ ਹੁੰਦੇ ਆ, ਆਪਣੇ ਦੋਸਤ ਮਿੱਤਰ ਹੁੰਦੇ ਆ ਹਨਾ, ਤੇ ਜ਼ਰੂਰ ਉਹਨਾਂ ਨੂੰ ਚੰਗਾ ਲੱਗੂਗਾ ਜੋਤ ਉਹਨਾਂ ਦਾ ਨਾਮ ਲਊਗਾ।
ਹਾਂਜੀ ਬਾਈ ਜੀ,
ਹਾਂ ਨੇੜੇ ਆ ਜੀ ਯਾਰ ਬੇਸ਼ੱਕ ਨਾ ਇੱਧਰ ਆ ਕੇ ਮਤਲਬ ਦੇਖ ਕੇ ਤੇ ਸਿਰ ਨਾ ਕੱਟਿਆ ਜਾਵੇ ਥੋੜਾ।
ਮੇਰਾ ਜਿਹੜਾ ਆਪਣੇ ਮੇਨ ਜਾਣੀ ਕਿ ਦੋਸਤ ਆ, ਜਿਨ੍ਹਾਂ ਨੇ ਮੇਰੇ ਬੜੀ ਸਪੋਰਟ ਕੀਤੀ ਆ ਪਹਿਲੀਆਂ 'ਚ, ਪਹਿਲੀਆਂ 'ਚ ਵੀ ਅੱਜ ਵੀ ਨਾਲ ਆ ਉਹ, ਇੱਕ ਮੁੰਡਾ ਬੱਬੀ ਆ ਮੋਹੀ ਤੋਂ, ਇੱਕ ਜੱਗਾ ਲੋਪੋਂ, ਇੱਕ ਹੈਗਾ ਬਾਈ ਆਪਣੇ ਦੂਜਾ ਚੰਨਪ੍ਰੀਤ ਪੰਡੋਰੀ, ਇੱਕ ਬਾਈ ਪਰਮਿੰਦਰ ਡੂਮਸ਼ੇੜੀ ਭਲਵਾਨ ਜੀ, ਤੇ ਇੱਕ ਆ ਬਾਈ ਕਾਕਾ ਫਤਿਹਗੜ੍ਹ, ਤੇ ਬਾਈ ਪਿਰਤਪਾਲ ਜੀ, ਤੇ ਮੇਰੇ ਇਹ ਇੱਕ ਦਵਿੰਦਰ ਬਾਈ, ਬਾਈ ਪੀਰਕੋਟ ਵਾਲੇ।
ਹੂੰ ਹੂੰ ਜੀ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਪਿਰਤਪਾਲ ਪੀਰਕੋਟ ਵਾਲੀ ਯਾਰ। ਹਾਂ ਸ਼ਾਇਦ ਮੈਂ ਬਣਾਉਣਾ ਪ੍ਰੋਗਰਾਮ ਇੱਕ ਦਿਨ ਚੌਕਾ ਸੁੱਕਾ ਜਾ ਕੇ, ਔਖਾ ਸੌਖਾ ਨਾ ਟਾਈਮ ਕੱਢ ਕੇ ਜਾਂਦਾ ਮੈਂ, ਜਾ ਕੇ ਆਉਂਦਾ, ਮੈਨੂੰ ਬਹੁਤ ਆ ਚੁੱਕੀਆਂ ਸਿਫਾਰਸ਼ਾਂ।
ਹਾਂਜੀ ਬਾਈ, ਉਹਨਾਂ ਕੋਲੇ ਜ਼ਰੂਰ ਜਾ ਕੇ ਆਇਓ, ਬਾਲੇ ਬਾਲੇ ਫੱਕਰ ਫੱਕਰ ਬੰਦੇ ਆ, ਉਹਨਾਂ ਕੋਲੇ ਜਾਓ ਜੀ। ਅਸਲ ਉਹਨਾਂ ਨੇ ਬਹੁਤ ਬੜੀ ਕਬੂਤਰਬਾਜੀ ਦੇਣਾ ਸਾਡੇ ਏਰੀਏ ਨੂੰ, ਬੜੇ ਕਬੂਤਰ ਦਿੱਤੇ ਸਾਡੇ ਕੋਲ, ਬਹੁਤ ਚੰਗੇ ਉੱਡੇ ਜੀ ਉਹਨਾਂ ਦੇ।
ਹੂੰ ਹੂੰ ਮੈਂ ਕੋਸ਼ਿਸ਼ ਕਰਦਾ ਬਾਬ, ਤੈਨੂੰ ਪਤਾ ਹੀ ਹੈ ਬਾਈ ਭੱਜ ਭਜਾ ਕੇ ਹਨਾ, ਤੇ ਪਰ ਮੈਂ ਕੋਸ਼ਿਸ਼ ਕਰੂੰਗਾ।
ਬਾਕੀ ਬਾਈ ਤੁਸੀਂ ਹੁਣ ਤੁਹਾਨੂੰ ਪਤਾ।
ਬਹੁਤ ਜ਼ਿਆਦਾ ਮੈਨੂੰ ਬਾਈ ਦਾ ਨਾਮ ਹੁਣੀ ਇਸ ਵਾਰ ਮੈਨੂੰ ਸੋਨੂੰ ਬਾਈ ਦਾ ਨਾਮ ਬਹੁਤ ਜ਼ਿਆਦਾ ਮਿਲਿਆ ਯਾਰ, ਬਹੁਤ ਜ਼ਿਆਦਾ।
ਠੀਕ,
ਅੱਛਾ ਸੌਰੀ ਜੋਤ ਯਾਰ, ਇੱਕ ਹੋਰ ਗੱਲ ਦੱਸਾਂ, ਜਿਵੇਂ ਜੋਤ ਦੇ ਨਾ ਮਤਲਬ ਕਾਫੀ ਮਤਲਬ ਹੋਇਆ ਸੀ ਹਨਾ, ਤੇ ਹਰ ਬੰਦੇ ਦੀ ਮਤਲਬ ਚੀਜ਼ ਹੁੰਦੀ ਹੈ ਨਾ, ਉਹਦੇ ਸਾਲ ਹੁੰਦਾ ਨਾ ਯਾਰ, ਆਹ ਜਿਹੜਾ ਚੌਵੀ ਵਾਲਾ ਸਾਲ ਆ ਨਾ ਮੇਰੇ ਲਈ ਬਹੁਤ ਇੰਪੋਰਟੈਂਟ ਆ।
ਹਾਂਜੀ
ਮੈਂ ਜਿਹੜੇ ਸਟਾਰ ਪਲੇਅਰ ਹਨਾ ਭੱਜੇ ਹੀ ਫਿਰਦਾ, ਉਹਨਾਂ ਦੀ ਇੰਟਰਵਿਊ ਕਰਕੇ ਇੰਨੀਆਂ ਕਰੀਆਂ, ਤੇ ਉਹਦੇ ਵਿੱਚ ਅੱਜ ਜਿਹੜੇ ਨਾਮ ਆ ਰਹੇ ਆ ਹਨਾ ਬਾਈ ਆਪਣੇ, ਤੁਸੀਂ ਹੁਣੇ ਨਾਮ ਲਿਆ ਸੀ ਬਾਈ ਪਿਰਤਪਾਲ, ਬਾਈ ਪਿਰਤਪਾਲ ਦਾ ਬਹੁਤ ਨਾਮ ਆਇਆ ਯਾਰ।
ਹਾਂਜੀ। ਪਰ
ਮੈਨੂੰ ਹੁਣ ਖਿੱਚ ਆ ਕਿ ਮੈਂ ਔਖਾ ਸੌਖਾ ਟਾਈਮ ਚੋਂ ਟਾਈਮ ਕੱਢ ਕੇ ਜਾਵਾਂ।
ਬਾਈ ਆਏ ਨਾ, ਹੁਣ ਮੇਰੇ ਕਬੂਤਰ ਵੀ ਜਿਹੜੇ ਬਾਹਲੇ ਜ਼ਿਆਦਾ ਉੱਡ ਗਏ, ਬਾਈ ਪਿਰਤਪਾਲ ਕੇ ਘਰੋਂ ਕਬੂਤਰ ਆਏ ਸੀ, ਉਹ ਉਹਨਾਂ ਨੇ ਕਬੂਤਰ ਕਿਹਾ ਸੀ ਵੀ ਜਿਹੜੇ ਮਰਜ਼ੀ ਲੈ ਜਾਓ ਚੱਕ ਕੇ, ਤੇ ਉਹਨਾਂ ਦੇ ਕਬੂਤਰਾਂ ਦੇ ਬੱਚੇ ਉੱਡੇ ਸੀ।
ਹੂੰ ਹੂੰ ਹੂੰ
ਕਿਉਂਕਿ ਆਪਾਂ ਇਹੋ ਜਿਹੇ ਬੰਦੇ ਆਪਾਂ ਨਹੀਂ ਲੁਕੋ ਸਕਦੇ ਵੀ ਆਪਾਂ ਉਹ ਤੋਂ ਲਿਆਂਦਾ ਤੇ ਆਪਾਂ ਚੋਰੀ ਕਹਿ ਦਈਏ ਵੀ ਨਹੀਂ ਉੱਡੇ। ਬਾਈ ਜੀ ਕੇ ਵੀ ਕਬੂਤਰ ਬਹੁਤ ਚੰਗੇ ਉੱਡੇ ਆ।
ਹੂੰ
ਤੇ ਹੁਣ ਇਕੱਤੀ ਦੇ ਸਾਲ ਬਾਈ ਪਰਮਿੰਦਰ ਤੋਂ ਲਿਆਉਣੇ ਆ ਕਬੂਤਰ, ਡੂਮਸ਼ੇੜੀ ਭਲਵਾਨ ਜੀ, ਡੀਐਸਪੀ ਸਾਹਿਬ, ਹਾਂਜੀ, ਉਹਨਾਂ ਤੋਂ ਲਿਆਵਾਂਗੇ।
ਪਰਮਿੰਦਰ ਡੂਮਸ਼ਰੀ ਭਲਵਾਨ। ਅੱਛਾ ਅੱਛਾ
ਉਹਨਾਂ ਨੇ ਵੀ ਕਿਹਾ ਸੀ, ਉਹਨਾਂ ਕੋਲ ਇੱਕ ਕਬੂਤਰ ਨਸਲ ਬਹੁਤ ਜ਼ਿਆਦਾ ਚੰਗੀ ਆ, ਝੱਲੇ ਝੱਲੇ ਆ ਉਹਨਾਂ ਦੇ ਕਬੂਤਰ, ਬਾਹਲੇ ਜ਼ਿਆਦਾ ਲੋ ਨੂੰ ਤਕੜੇ ਕਬੂਤਰ, ਉਹਨਾਂ ਤੋਂ ਵੀ ਲੈ ਕੇ ਆਵਾਂਗੇ।
ਅੱਛਾ,
ਤੇ ਬਾਕੀ ਬਾਈ ਕਾਕੇ ਤੋਂ ਬਹੁਤ ਵਾਰੀ ਲਿਆ ਕਬੂਤਰ ਚੱਕ ਕੇ।
ਗੁੱਡ, ਠੀਕ ਹੈ ਠੀਕ ਹੈ, ਲੈਣ ਦੇਣ ਕਰਨਾ ਪੈਣਾ ਹੈ।
ਹਾਂਜੀ, ਤੇ ਇੱਕ ਸਾਡਾ ਯਾਰ ਰਹਿ ਗਿਆ ਦਵਿੰਦਰ ਬਾਈ ਬੋਪਰਾਂ ਵਾਲਾ, ਉਹ ਤੇ ਇਕੱਲੇ ਨਹੀਂ ਆਪਣੀ ਯਾਰੀ ਆ, ਤੇ ਉਹ ਉਹ ਵੀ ਬਾਜ਼ੀਆਂ ਛੱਡਣ ਆਉਂਦਾ ਹੁੰਦਾ ਕੈਨੇਡਾ ਤੋਂ, ਉਹ ਉਹ ਐਡਮੈਂਟਰ ਰਹਿੰਦਾ ਜੀ
ਅੱਛਾ, ਕੁਛ ਇੱਦਾਂ ਵੀ ਹੈਗੇ ਜਿਹੜੇ ਸ਼ੌਂਕ ਘੱਟ ਰੱਖਦੇ ਆ, ਉੱਦਾਂ ਹੀ ਆਊ ਜਾਂਦੇ ਆ ਜਾਂ ਕੁਛ ਹੋਰ ਇੱਦਾਂ ਦੇ ਵੀ ਹੈਗੇ ਆ?
ਪਿੰਡ ਦੇ। ਹਾਂਜੀ, ਕਈਆਂ ਨੂੰ ਸ਼ੌਕ ਵੀ ਹੈ ਨਹੀਂ, ਇੱਥੇ ਆ ਕੇ ਸਾਡੇ ਕੋਲ ਬੈਠੇ ਰਹਿੰਦੇ ਆ, ਬਦਾਮ ਬਦੂਮ ਕਟਾਤੇ, ਕਦੇ ਕੁਛ ਕਰਤਾ, ਬਹੁਤ ਜ਼ਿਆਦਾ ਜੀ।
ਪਿੰਡ ਪਿੰਡ ਵੱਲੋਂ ਸਹਿਯੋਗ ਹੈਗਾ?
ਪਿੰਡ ਵੱਲੋਂ ਆਏ ਆ ਜੀ, ਪਿੰਡ ਵਾਲੇ ਆਪਣਾ ਪਹਿਲੀ ਗੱਲ ਤਾਂ ਕਬੂਤਰ ਸਾਡੇ ਪਿੰਡ 'ਚ ਫੜੋ ਫੜਾਈ ਹੈ ਨਹੀਂ, ਤਿੰਨ ਕੁ ਪਲੇਅਰ ਹੈਗੇ ਇੱਥੇ, ਕੋਈ ਕਿਸੇ ਦਾ ਕਬੂਤਰ ਕੋਈ ਫੜਦਾ ਨਹੀਂ ਹੈਗਾ। ਬਾਕੀ ਸਾਡੇ ਪਿੰਡ ਦੇ ਇੰਨੇ ਸਾਊ ਆ ਸਾਰੇ, ਜਿਹਦੇ ਮਰਜ਼ੀ ਕੋਠੇ ਤੇ ਚੜ੍ਹ ਜਾਓ ਕੋਈ ਜਵਾਬ ਨਹੀਂ ਦਿੰਦਾ ਵੀ ਕਬੂਤਰ ਬਹਿ ਗਿਆ ਫੜਨ ਚੜ੍ਹਨਾ, ਅਗਲਾ ਕਹਿੰਦਾ ਚੜ੍ਹ ਜਾਓ।
ਅੱਛਾ, ਉਹ ਤਾਂ ਉੱਦਾਂ ਤਾਂ ਸਾਰੇ ਪਿੰਡਾਂ 'ਚ ਬਹੁਤ ਸੋਹਣੇ ਬਣੇ ਹੋਏ ਆ ਹਨਾ।
ਹਾਂਜੀ,
ਮੈਂ ਮੈਨੂੰ ਬੜਾ ਵਧੀਆ ਲੱਗਦਾ ਯਾਰ ਕਿ ਸ਼ਹਿਰ ਵਾਂਗੂ ਪਿੰਡ ਯਾਰ, ਬੜਾ ਸੋਹਣਾ, ਮਤਲਬ ਹਨਾ, ਸੋਹਣੇ ਮਤਲਬ ਸਾਰਾ ਹੱਸਦੇ ਵਸਦਾ ਪਿੰਡ ਆ ਯਾਰ ਹਨਾ,
ਸਾਰੇ ਕੋਈ ਕੋਈ ਕੈਨੇਡਾ, ਕੋਈ ਅਮਰੀਕਾ, ਸਾਰੇ ਵੈਲ ਸੈਟਲ ਹੀ ਆ ਜੀ।
ਹਨਾ। ਹਾਂ, ਕਿੰਨਾ ਸੋਹਣਾ ਮਤਲਬ ਯਾਰ ਹਨਾ, ਮਤਲਬ ਦੇਖ ਕੇ ਚੰਗਾ ਲੱਗਦਾ, ਖੁਸ਼ੀ ਹੁੰਦੀ ਹੈ ਯਾਰ ਹਨਾ।
ਹਾਂਜੀ,
ਹਨਾ, ਪ੍ਰਮਾਤਮਾ ਕਰੇ ਸਾਰੇ ਪਿੰਡਾਂ 'ਚ ਆਈ ਖੁਸ਼ੀਆਂ ਹੀ ਹੋਣ ਯਾਰ ਹਨਾ, ਤੇ ਆਈ ਸੋਹਣੇ ਘਰ-ਬਾਰ ਹੋਣ, ਹਰ ਬੰਦੇ ਨੂੰ ਪ੍ਰਮਾਤਮਾ ਸੋਹਣੀ ਰੋਟੀ ਦੇਵੇ ਯਾਰ ਹਨਾ।
ਵਧੀਆ ਜੀ ਵਧੀਆ, ਪੂਰਾ ਸਿਸਟਮ ਵਧੀਆ ਬਣਿਆ ਹੋਇਆ ਜੀ।
ਗੁੱਡ। ਤੇ ਜੋ ਮੇਰੇ ਕੋਲੋਂ ਕੋਈ ਗਲਤੀ ਹੋ ਗਈ ਵੀ ਉਹਦੇ ਲਈ ਮਾਫੀ ਮਿੱਤਰ ਹਨਾ।
ਨਾ ਬਾਈ ਯਾਰ, ਮੈਂ ਵੀ ਗਲਤੀ ਮੰਨਦਾ ਬਾਈ, ਜੇ ਕੋਈ ਕਿਸੇ ਬੰਦੇ ਨੂੰ ਮਾੜਾ ਉੱਚਾ ਨੀਵਾਂ ਬੋਲਿਆ ਹੋਵੇ, ਆਪਾਂ ਦਿਲੋਂ ਨਹੀਂ ਕਿਸੇ ਨੂੰ ਕਰਕੇ ਰਾਜੀ, ਕਿਸੇ ਦੀ ਇਨਸਲਟ ਕਰਕੇ ਤਾਂ ਰਾਜੀ ਹੀ ਨਹੀਂ ਹੈਗੇ ਆਪਾਂ।
Good
ਬਾਕੀ ਰਹੀ ਗੱਲ ਕਬੂਤਰਬਾਜੀ ਦੀ ਬਾਈ, ਜੇ ਅੱਜ ਜਿੱਤਾਂ ਇਹ ਹਾਰਾਂ ਵੀ ਆਉਣੀਆਂ, ਜੇ ਹਾਰਾਂ ਫਿਰ ਜਿੱਤਾਂ ਵੀ ਆਉਣੀਆਂ, ਪਰ ਆਪਾਂ ਉਹਦੇ ਕਹਿਣ ਨੂੰ ਸੰਘਰਸ਼ ਲੜੀ ਚੱਲੋ, ਜਦੋਂ ਰੱਬ ਬਾਂਹ ਫੜੂ ਉਦੋਂ ਸਹੀ, ਤੇ ਉਹਦੇ ਘਰੇ ਘਾਟ ਤਾਂ ਕਿਸੇ ਚੀਜ਼ ਦੀ ਹੈ ਨਹੀਂ।
ਗੁੱਡ ਗੁੱਡ, thank you very much Jot, thank you very much.
Okay by.
ਤੇ ਦੋਸਤੋ, ਇਹ ਅੱਜ ਦੀ ਸਾਡੀ ਜਿਹੜੀ ਵੀਡੀਓ ਸੀਗੀ, ਤੇ ਮੈਂ ਅਖੀਰ ਦੇ ਵਿੱਚ ਕਹਿੰਦਾ ਨਾ, ਵੀਡੀਓ ਚੰਗੀ ਲੱਗਦੀ ਆ ਜਾਂ ਕੁਝ ਵੀ ਤੁਹਾਨੂੰ ਲੱਗਾ ਰੋਂਗ ਆ, ਉਹਦੇ ਕਮੈਂਟ ਲਿਖਿਓ ਪੋਜ਼ਿਟਿਵ ਤਰੀਕੇ ਨਾਲ, ਨੈਗੇਟਿਵ ਕਮੈਂਟ ਵੀ ਪੋਜ਼ਿਟਿਵ ਤਰੀਕੇ ਨਾਲ ਲਿਖਿਓ ਤੇ ਮੈਂ ਉਹਦਾ ਜਵਾਬ ਵੀ ਦਊਂਗਾ। ਤੇ ਜੇ ਕੋਈ ਲੋੜ ਪੈਂਦੀ ਹੈ, ਮੇਰਾ ਨੰਬਰ ਮੋਸਟਲੀ ਜਿਹੜੇ ਮੇਰੀ ਵੀਡੀਓ ਚੱਲਦੀ ਆ, ਕਿਉਂਕਿ ਮੈਂ ਕੈਨੇਡਾ ਟੋਰਾਂਟੋ ਦੇ ਵਿੱਚ ਰਹਿੰਦਾ ਤੇ ਉੱਥੇ ਜਿਹੜਾ ਮੇਰਾ ਬਿਜ਼ਨਸ ਹੈਗਾ ਜੀ ਰੀਅਲ ਅਸਟੇਟ ਦਾ ਹੈਗਾ ਤੇ ਏਅਰ ਟਿਕਟ ਦਾ ਬਿਜ਼ਨਸ ਸਾਡਾ ਆਪਣਾ ਹੈਗਾ, ਇੰਸ਼ੋਰੈਂਸ ਬਾਜ਼ਾਰ ਸਾਡੀ ਬ੍ਰੋਕਰੇਜ ਹੈਗੀ ਹੈ ਜੀ ਇੰਸ਼ੋਰੈਂਸ ਦੀ। ਤੇ ਕੋਈ ਵੀ ਇਹਨਾਂ ਸੰਬੰਧ ਵਿੱਚ ਤੁਹਾਨੂੰ ਚਾਹੀਦੀਆਂ ਸੇਵਾਵਾਂ ਸਾਡੇ ਨਾਲ ਗੱਲ ਵੀ ਕਰ ਸਕਦੇ ਹੋ। ਤੇ ਮੈਂ ਤਾਂ ਦੱਸ ਰਿਹਾ ਕਿ ਜਿਹੜਾ ਸਕਰੀਨ ਤੇ ਆ ਮੇਰਾ ਆਲ ਲਿੰਕ ਟਰੈਵਲ ਦਾ ਤੁਹਾਨੂੰ ਨੰਬਰ ਮਿਲ ਜੂਗਾ, ਉਹ ਮੇਰਾ ਪਰਸਨਲ ਨੰਬਰ ਹੀ ਸਮਝ ਲਓ ਤੁਸੀਂ ਨਾ, ਮੇਰੇ ਨਾਲ ਗੱਲ ਕਰਨੀ ਚਾਹੁੰਦੇ ਹੋ। ਤੇ ਇੱਕ ਮੈਂ ਮਾਫੀ ਚਾਹੂੰਗਾ, ਕਈ ਵਾਰ ਬਹੁਤ ਸਾਰੀਆਂ ਕਾਲ ਆਉਂਦੀਆਂ, ਮਿਹਨਤ ਕਰਨ ਲਈ ਨਾ ਜਦੋਂ ਕੈਨੇਡਾ ਦੇ ਵਿੱਚ ਹੁੰਦੇ ਆ ਬਾਈ, ਫੋਨ ਨਹੀਂ ਚੱਕੇ ਜਾਂਦੇ, ਕਈ ਵਾਰ ਤੁਹਾਡੀ ਕੰਪਲੇਂਟ ਹੁੰਦੀ ਆ। ਤੇ ਕਬੂਤਰਾਂ ਲਈ ਮੈਂ ਫੋਨ ਵੀਰੇ ਉਸ ਟਾਈਮ ਬਾਈ ਨੂੰ, ਜਿੰਨੇ ਵੀ ਮੇਰੇ ਕਬੂਤਰਾਂ ਲਈ ਜਾਣਦੇ, ਮੈਨੂੰ ਕਿਹਾ ਵੇ ਕੋਈ ਐਮਰਜੈਂਸੀ ਆ ਕਾਲ ਕਰੋ, ਦੂਜੀ ਵਾਰ ਮੈਂ ਚੱਕੂੰਗਾ। ਜਦੋਂ ਕਬੂਤਰ ਵਾਲੇ ਦੋਸਤਾਂ ਦੀ ਕਾਲ ਆਉਂਦੀ ਨਾ, ਮੈਂ ਉਹਦੀ ਸੈਕੰਡ ਮਤਲਬ ਪ੍ਰਾਇਓਰਟੀ ਮੇਰੀ ਹੁੰਦੀ ਹੈ ਯਾਰ ਪਰਿਵਾਰ ਲਈ ਜਿਹੜਾ ਚਲਾਉਣਾ, ਕਿਉਂਕਿ ਕਬੂਤਰਬਾਜੀ ਇੱਕ ਸ਼ੌਂਕ ਆ ਹਨਾ, ਘਰ ਚਲਾਉਣ ਲਈ ਤੁਹਾਨੂੰ ਮਤਲਬ ਹੁੰਦਾ। ਜਦੋਂ ਮੈਨੂੰ ਹੁੰਦਾ ਕੋਈ ਜ਼ਰੂਰੀ ਆ ਕਾਲ ਕਰੋ, ਮੈਂ ਰਾਈਟ ਅਵੇ ਆਨਸਰ ਕਰ ਲੈਂਦਾ। ਕਈ ਵਾਰ ਕਾਲ ਕੀਤੀ ਪਹਿਲੀ ਤੇ ਨਹੀਂ ਫੋਨ ਚੱਕਿਆ ਨਾ, ਉਹਦੇ ਲਈ ਮਾਫੀ ਆ, ਤੇ ਨਹੀਂ ਵੀ ਕਾਲ ਹੁੰਦੀ ਉਹਦੇ ਲਈ ਮਾਫੀ ਆ ਨਾ। ਪਰ ਮੈਂ ਇਹ ਨਹੀਂ ਹੁੰਦਾ ਗੱਲਾਂ, ਕਿਉਂਕਿ ਕਬੂਤਰ ਵਾਲਿਆਂ ਦੀਆਂ ਗੱਲਾਂ ਫਿਰ ਮੁੱਕਦੀਆਂ ਹੀ ਨਹੀਂ ਆ। ਉਧਰ ਕੋਈ ਤੁਹਾਡੇ ਕਲਾਇੰਟ ਬੈਠਾ ਹੁੰਦਾ ਬਾਈ, ਠੀਕ ਹੈ, ਤੇ ਮਤਲਬ ਬੰਦਾ ਗੁੱਸਾ ਕਰ ਦਿੰਦਾ, ਇਹ ਸੰਦੀਪ ਤੂੰ ਫੋਨ ਨਹੀਂ ਚੱਕਾ, ਤੂੰ ਆਹ ਨਹੀਂ ਚੱਕਿਆ ਨਾ।
ਬਿਲਕੁਲ ਜੀ ਬਿਲਕੁਲ ਸਹੀ ਗੱਲ ਆ,
ਇਸ ਕਰਕੇ ਮੈਂ ਹੁਣ ਔਨ ਏਅਰ ਮਾਫੀ ਮੰਗਣ ਲੱਗ ਗਿਆ ਕਿ ਮਿੱਤਰ ਜੇ ਜ਼ਰੂਰੀ ਆ ਗੱਲ ਕਰਨੀ ਰਾਈਟ ਵੇ ਕਰੋ, ਅਦਰਵਾਈਜ਼ ਕਬੂਤਰਬਾਜੀ ਨੂੰ ਮੈਂ ਨਾ ਜਦੋਂ ਫ੍ਰੀ ਜੇ ਜਾਂਦਾ ਗੱਡੀ 'ਚ ਜਾਈਏ ਹੋਈਏ ਉਦੋਂ ਖੁੱਲ੍ਹ ਕੇ ਗੱਲਾਂ ਕਰ ਲਈਦੀਆਂ,
ਬਿਲਕੁਲ ਬਾਈ। ਇਹ ਕਬੂਤਰਬਾਜੀ ਇੱਕ ਇਹੋ ਜਿਹੀ ਚੀਜ਼ ਆ ਜਿਹਦੀਆਂ ਗੱਲਾਂ ਮੁੱਕ ਹੀ ਨਹੀਂ ਸਕਦੀਆਂ।
ਮੁੱਕ ਹੀ ਨਹੀਂ ਸਕਦੀਆਂ ਯਾਰ
ਇੱਕ ਟੌਪਿਕ ਤੇ ਹੀ ਆਪਾਂ ਮੈਨੂੰ ਲੱਗਦਾ ਸਾਲ ਗੱਲ ਕਰ ਲਾਂਗੇ।
ਹਨਾ। ਤੇ ਉਸ ਕਰਕੇ ਮੈਨੂੰ ਹੁੰਦਾ ਯਾਰ ਵੀ ਕਈ ਬੰਦੇ ਗੁੱਸੇ ਹੋਏ ਜਾਂਦੇ, ਬਾਈ ਗੁੱਸੇ ਨਾ ਹੋਇਆ ਕਰੋ, ਕੋਈ ਤੁਹਾਨੂੰ ਲੱਗਦਾ ਜ਼ਰੂਰੀ ਗੱਲ ਕਰਨੀ ਦੂਜੀ ਵਾਰ ਕਰੋਗੇ ਮੈਂ ਰਾਈਟ ਵੇ ਚੱਕੂੰਗਾ ਹਨਾ।
ਹੂੰ
ਔਰ ਜਿਹੜੇ ਮੈਨੂੰ ਜਾਣਦੇ ਆ ਮੇਰੇ ਦੋਸਤ ਕਬੂਤਰਬਾਜ਼ ਹਨਾ, ਉਹਨਾਂ ਸਭ ਨੂੰ ਪਤਾ ਹਨਾ, ਉਹਨਾਂ ਇੱਕ ਕਾਲ ਕਰਨੀ ਆ, ਉਹਨੂੰ ਪਤਾ ਹੁੰਦਾ ਜੇ ਤਾਂ ਉਹ ਬਰਾੜ ਬਿਜੀ ਹੋਇਆ ਫਿਰ ਅਸੀਂ ਉਹਨੂੰ ਤੰਗ ਨਹੀਂ ਕਰਨਾ ਵੀ ਕੰਮ ਜ਼ਰੂਰੀ ਆ।
ਸਹੀ ਹੈ ਜੀ,
ਹਰ ਬੰਦੇ ਦਾ ਕੋਈ ਕੰਮ, ਕੋਈ ਟਰੱਕ ਚਲਾਉਂਦਾ, ਕੋਈ ਕੋਈ ਕਰਦਾ, ਉਹਦਾ ਜ਼ਰੂਰੀ ਆ ਹਨਾ।
ਸਹੀ ਹੈ ਜੀ, ਬਿਲਕੁਲ ਬਿਲਕੁਲ ਸਾਰੇ ਬਿਜ਼ੀ ਆ ਜੀ। ਹਾਂਜੀ
ਤੇ ਜੇ ਉਹ ਫ੍ਰੀ ਆ ਉਹਦੀ ਕਾਲ ਆਇਆ ਨਹੀਂ, ਫਿਰ ਜਦੋਂ ਫ੍ਰੀ ਹੁੰਦਾ ਫਿਰ ਉਹਨਾਂ ਦੇ ਨਾਲ ਹੀ, ਕਿਉਂਕਿ ਅੱਜ ਕੱਲ੍ਹ ਤਾਂ ਜੋ ਪੰਜ ਪੰਜ ਦਸ ਦਸ ਜਣੇ ਫੋਨਾਂ ਤੇ ਲੱਗੇ ਵੀ ਆ, ਉਹਨਾਂ ਨਾਲ ਥੋੜ੍ਹਾ ਚਿਰ ਜਾਈਦਾ, ਓਕੇ ਮਿੱਤਰੋ ਲਾ ਲਿਆ ਹੁਣ ਤੁਸੀਂ ਕਰੋ ਇੰਜੋਏ, ਤੇ ਮੈਂ ਹੁਣ ਯਾਰ ਪਰਿਵਾਰ ਦਾ ਜਿਹੜਾ ਆਪਣੀਆਂ ਹਨਾ ਤੁਹਾਡੀਆਂ ਜ਼ਿੰਮੇਵਾਰੀਆਂ ਉਹਨੂੰ ਨਿਭਾਉਣਾ ਹੁੰਦਾ ਹਨਾ।
ਬਿਲਕੁਲ ਜੀ, ਅਟੈਕ ਹਾਂਜੀ ਗਰੁੱਪ ਗੱਲ ਬਿਲਕੁਲ ਜ਼ਰੂਰੀ ਹੈ ਜੀ।
ਸੋ ਕੋਈ ਵੀ ਗਲਤੀ ਮਾਫੀ। ਤੁਹਾਡਾ ਵੀਡੀਓ ਦੇਖਣ ਲਈ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।